ਬੱਸੀ ਪਠਾਣਾ ਦੀ ਆਈਟੀਆਈ ਵਿਖੇ ਬਾਬਾ ਬੁੱਧ ਦਾਸ ਜੀ ਫੁੱਟਬਾਲ ਅਕੈਡਮੀ ਵੱਲੋਂ ਅਮਰਜੀਤ ਸਿੰਘ ਕੋਹਲੀ ਦੀ ਯਾਦ ਨੂੰ ਸਮਰਪਿਤ ਕਰਵਾਏ ਗਏ ਫੁੱਟਬਾਲ ਟੂਨਾਮੈਂਟ ਦੀ ਕਾਮਯਾਬੀ ਲਈ ਪ੍ਰਧਾਨ ਰਣਬੀਰ ਸਿੰਘ ਰਾਣਾ ਨੇ ਐਨ ਆਰ ਆਈ ਭਰਾਵਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਇਹ ਟੂਰਨਾਮੈਂਟ ਨਾ ਸਿਰਫ ਖੇਡਾਂ ਨੂੰ ਉਤਸ਼ਾਹਿਤ ਕਰਦਾ ਹੈ, ਸਗੋਂ ਇਹ ਸਮਾਜ ਵਿੱਚ ਏਕਤਾ ਅਤੇ ਭਾਈਚਾਰੇ ਦੀ ਭਾਵਨਾ ਨੂੰ ਵੀ ਵਧਾਉਂਦਾ ਹੈ। ਰਣਬੀਰ ਸਿੰਘ ਰਾਣਾ ਨੇ ਕਿਹਾ ਕਿ ਇਹ ਟੂਰਨਾਮੈਂਟ ਅਮਰਜੀਤ ਸਿੰਘ ਕੋਹਲੀ ਦੀ ਯਾਦ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਖੇਡਾਂ ਅਤੇ ਸਮਾਜ ਸੇਵਾ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਉਹਨਾਂ ਨੇ ਕਿਹਾ ਕਿ ਇਹ ਟੂਰਨਾਮੈਂਟ ਨੌਜਵਾਨਾਂ ਨੂੰ ਖੇਡਾਂ ਵੱਲ ਆਕਰਸ਼ਿਤ ਕਰਨ ਅਤੇ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦਾ ਇੱਕ ਵਧੀਆ ਮੌਕਾ ਹੈ। ਰਾਜ ਕਮਲ ਸ਼ਰਮਾ ਦੀ ਖਾਸ ਰਿਪੋਰਟ।
ਬਾਬਾ ਬੁੱਧਦਾਸ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ, ਜੋ ਕਿ ਅੱਜ ਸਮਾਪਨ ਹੋ ਰਿਹਾ ਹੈ, ਅੱਜ ਫਾਈਨਲ ਮੁਕਾਬਲੇ ਹੋਣਗੇ। ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਉਹਨਾਂ ਪਤਵੰਤਿਆਂ ਨਾਲ ਜਾਣੂ ਕਰਵਾ ਰਹੇ ਨੇ ਕਰ- ਕਰਵਾ ਰਹੇ ਹਾਂ ਜਿਹੜੇ ਲੋਕ ਪਿਛਲੇ ਬਾਰਾਂ ਸਾਲਾਂ ਤੋਂ, ਲਗਭਗ ਬਾਰਾਂ ਸਾਲ ਹੋ ਗਏ, ਬਾਰ੍ਹਵਾਂ ਇਹ ਟੂਰਨਾਮੈਂਟ ਹੈ, ਬਾਰ੍ਹਵਾਂ ਟੂਰਨਾਮੈਂਟ। ਇਸ ਦੇ ਵਿੱਚ ਐਨ ਆਰ ਆਈ ਨੇ, ਕੁਝ ਲੋਕਲ ਲੋਕ ਨੇ ਜਿਹੜੇ ਕਿ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਵਿਸ਼ੇਸ਼ ਤੌਰ ਤੇ ਛੁੱਟੀਆਂ ਲੈ ਕੇ ਵਿਦੇਸ਼ਾਂ ਵਿੱਚੋਂ ਇਸ ਪੰਜਾਬ ਦੀ ਧਰਤੀ ਤੇ ਆਉਂਦੇ ਨੇ ਅਤੇ ਪੰਜਾਬ ਨੂੰ ਖੇਡਾਂ ਨਾਲ ਜੋੜਨ ਦਾ ਪ੍ਰਯਾਸ ਕਰਦੇ ਨੇ। ਸਵਰਗਵਾਸੀ ਅਮਰਜੀਤ ਸਿੰਘ ਜੀ ਕੋਹਲੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਟੂਰਨਾਮੈਂਟ ਲਗਾਤਾਰ ਆਪਣੀਆਂ ਸਿਖਰਾਂ ਵੱਲ ਵੱਧਦਾ ਹੋਇਆ ਉਚਾਈਆਂ ਤੇ ਜਾ ਰਿਹਾ ਹੈ ਤੇ ਲੋਕ ਇਸ ਟੂਰਨਾਮੈਂਟ ਨੂੰ ਦੇਖਣ ਲਈ ਦੇਸ਼ ਵਿਦੇਸ਼ ਤੋਂ ਲਾਈਵ ਪ੍ਰੋਗਰਾਮ ਵੀ ਦੇਖਦੇ ਨੇ। ਸੋ ਅਸੀਂ ਗੱਲ ਕਰਾਂਗੇ ਰਾਣਾ ਜੀ ਨਾਲ, ਜੋ ਕਿ ਸਭ ਨਾਲ ਤਾਲਮੇਲ ਕਰਕੇ ਟੂਰਨਾਮੈਂਟ ਦੀ ਡੇਟ ਫਿਕਸ ਕਰਦੇ ਨੇ ਤੇ ਐਨ ਆਰ ਆਈ ਭਰਾਵਾਂ ਨੂੰ ਇਹ ਕਹਿੰਦੇ ਨੇ ਕਿ ਜਿਵੇਂ ਮਰਜ਼ੀ ਕਰੋ, ਛੁੱਟੀ ਲੈ ਕੇ ਤੁਸੀਂ ਪੰਜਾਬ ਆਓ ਅਤੇ ਅਸੀਂ ਰਲ ਮਿਲ ਕੇ ਇਸ ਫੁੱਟਬਾਲ ਟੂਰਨਾਮੈਂਟ ਨੂੰ ਕਾਮਯਾਬ ਕਰੀਏ। ਗੱਲ ਕਰਾਂਗੇ ਰਾਣਾ ਜੀ ਨਾਲ। ਰਾਣਾ ਜੀ, ਕਿੰਨੇ ਲੋਕ ਇਸ ਟੀਮ ਨਾਲ ਜੁੜੇ ਨੇ ਤੇ ਕਿੱਥੋਂ ਕਿੱਥੋਂ ਆਉਂਦੇ ਨੇ ਤੇ ਕੀ ਤੁਹਾਡੀ ਅੱਗੇ ਸੋਚ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਕਿ ਤੁਸੀਂ ਆਲਰੇਡੀ ਦੱਸ ਚੁੱਕੇ ਆ, ਇਹ ਟੂਰਨਾਮੈਂਟ ਜੋ ਹੈ ਅਸੀਂ ਪਿਛਲੇ ਬਾਰਾਂ ਸਾਲ ਤੋਂ ਕਰਵਾ ਰਹੇ ਹਾਂ। ਸਾਡੇ ਇਹ ਸਾਡੀ ਟੀਮ ਹੈ ਜੋ ਇੱਥੇ ਖੜੀ ਹੈ ਸਾਰੀ, ਸਾਡੇ ਬਾਬਾ ਬੁੱਧਦਾਸ ਕਲੱਬ ਦੀ ਪੂਰੀ ਟੀਮ, ਜੋ ਦਿਨ ਰਾਤ ਮਿਹਨਤ ਕਰਕੇ ਅਸੀਂ ਇਸ ਟੂਰਨਾਮੈਂਟ ਨੂੰ ਕੋਸ਼ਿਸ਼ ਕਰ ਰਹੇ ਹਾਂ, ਹਰ ਦਿਨ ਇਸ ਟੂਰਨਾਮੈਂਟ ਨੂੰ ਅਪ ਕਰਨਾ ਚਾਹੁੰਦੇ ਹਾਂ। ਸੋ ਸਾਡੇ ਦਰਮਿਆਨ ਸਾਡੇ ਐਨ ਆਰ ਆਈ ਬ੍ਰਦਰਸ, ਸਾਡੇ ਭਰਾ ਜੋ ਸਾਡੇ ਨਾਲ ਖੇਡਦੇ ਸੀਗੇ, ਜਗਦੀਪ ਸਿੰਘ ਜੀ ਧਾਲੀਵਾਲ, ਸਾਨੂੰ ਸਿਰਤੋੜ ਯਤਨ ਕਰਦੇ ਆ ਸਾਡੇ ਲਈ। ਉਹਨਾਂ ਦੇ ਨਾਲ ਦੀਪਕ ਕੁਮਾਰ ਜੀ ਟੀਟੂ ਸਾਡੇ ਯੂ ਐਸ ਏ ਤੋਂ, ਸਾਡੇ ਕਮਲਜੀਤ ਕਮਲਜੀਤ ਸਿੰਘ ਜੀ ਸਾਬੀ ਜੋ ਇੰਗਲੈਂਡ ਤੋਂ ਸਪੈਸ਼ਲ ਆਏ, ਯਾਦਵਿੰਦਰ ਸਿੰਘ ਜੀ ਬੋਵੇ ਜੋ ਕਿ ਆਸਟ੍ਰੇਲੀਆ ਤੋਂ ਆਏ ਆ। ਸੋ ਇਹ ਸਪੈਸ਼ਲ ਇਸ ਟੂਰਨਾਮੈਂਟ ਲਈ ਆਉਂਦੇ ਨੇ ਤੇ ਇਹੀ ਸਾਡੇ ਟੂਰਨਾਮੈਂਟ ਨੂੰ ਸਪਾਂਸਰ ਕਰਦੇ ਨੇ। ਇਹਨਾਂ ਨਾਲ ਸਾਡੇ ਹੋਰ ਵੀ ਬ੍ਰਦਰ ਹੈ ਜੋ ਇੱਥੇ ਪ੍ਰੈਜ਼ੈਂਟ ਨਹੀਂ ਹੋ ਸਕੇ, ਪਰ ਅਸੀਂ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ। ਸੋ ਸਾਡੇ ਇਹ ਸਾਰੇ ਕਲੱਬ ਦੀ ਸਿਰਫ ਇੱਕੋ ਹੀ ਸਾਡਾ ਯਤਨ ਹੈ ਕਿ ਇਸ ਟੂਰਨਾਮੈਂਟ ਨੂੰ ਅਸੀਂ ਪੰਜਾਬ ਭਰ ਦੇ ਵਿੱਚ ਇੱਕ ਨਾਮਵਰ ਟੂਰਨਾਮੈਂਟ ਬਣਾਈਏ ਤੇ ਸਾਡੇ ਦਰਸ਼ਕਾਂ ਨੂੰ ਇੱਕ ਅੱਛੀ ਫੁੱਟਬਾਲ ਜੋ ਹੈ ਉਹ ਦੇਖਣ ਨੂੰ ਮਿਲੇ। That is our motto.
So N R I ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਅਦਾ ਕਰਨੇ ਕਰ ਰਹੇ ਨੇ। ਸਾਡੇ ਨਾਲ ਬੋਵੀ ਜੀ ਨੇ। ਬੋਵੀ ਜੀ, ਤੁਹਾਡੇ ਨਾਲ ਇਹ ਜਾਣਾ ਜਾਣਨਾ ਚਾਹਾਂਗੇ ਕਿ ਤੁਸੀਂ ਵਿਦੇਸ਼ ਵਿੱਚ ਰਹਿੰਦੇ ਹੋ, ਲੋਕ ਅਕਸਰ ਆਪਣੀ ਮਿੱਟੀ ਨੂੰ ਭੁੱਲ ਜਾਂਦੇ ਨੇ, ਪਰ ਤੁਸੀਂ ਵਿਦੇਸ਼ ਦੇ ਵਿੱਚ ਵੀ ਰਹਿ ਕੇ ਆਪਣੇ ਉਹ ਗਰਾਊਂਡ ਨੂੰ, ਆਪਣੀ ਉਹ ਫੁੱਟਬਾਲ ਨੂੰ ਯਾਦ ਕਰਦੇ ਹੋ ਤੇ ਯੋਗਦਾਨ ਕਰਦੇ ਹੋਏ ਸਪੈਸ਼ਲ ਤੌਰ ਤੇ ਇੱਥੇ ਆਉਂਦੇ ਹੋ, ਕੀ ਕਹੋਗੇ?
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਰਾਜਕੁਮਾਰ ਜੀ, ਤੁਹਾਡਾ ਧੰਨਵਾਦ ਕਵਰ ਕਰਨ ਲਈ, because ਅਸੀਂ ਉੱਦਾਂ ਤਾਂ ਕਦੇ ਮਿਲਣ ਦਾ ਸਬੱਬ ਨਹੀਂ ਬਣਦਾ, ਪਰ ਇਹ ਇੱਕ ਜਰੀਆ ਹੈ ਸਾਡੇ ਸਾਰੇ ਦੋਸਤਾਂ ਨੂੰ ਇੱਥੇ ਇਕੱਠਾ ਕਰਨ ਦਾ। ਮੈਂ ਸਪੈਸ਼ਲੀ ਧੰਨਵਾਦ ਕਰਾਂਗਾ ਇੱਥੇ ਵਾਲਿਆਂ ਨੂੰ। ਅਸੀਂ ਤਾਂ ਬਾਹਰ ਰਹਿੰਦੇ ਹਾਂ, ਇਹੀ ਯਤਨ ਕਰਦੇ ਨੇ ਜਿੰਨਾ ਕਰਦੇ ਨੇ। ਗਰਾਊਂਡ ਦੇਖੋ ਕਿੰਨਾ ਵਧੀਆ ਮੇਨਟੇਨ ਕੀਤਾ ਹੋਇਆ। ਅਸੀਂ ਤਾਂ ਸਿਰਫ ਫਾਈਨੈਂਸ਼ਲੀ ਹੈਲਪ ਕਰ ਸਕਦੇ ਹਾਂ ਜ਼ਿਆਦਾ ਤੋਂ ਜ਼ਿਆਦਾ, ਪਰ ਇੱਥੇ ਰਹਿ ਕੇ ਜਿਹੜਾ ਕੰਮ ਇਹ ਕਰਦੇ ਨੇ, ਟੀਮਾਂ ਇਕੱਠੀਆਂ ਕਰਨੀਆਂ, ਅਰੇਂਜ ਕਰਨਾ, ਸਭ ਕੁਝ, ਇਹ ਜ਼ਿਆਦਾ ਵੱਡਾ ਹੈ। ਸੋ ਇੱਕ ਇਹ ਬਹੁਤ ਵਧੀਆ ਜਰੀਆ ਹੈ ਸਾਡੇ ਇੱਥੇ ਸਾਰਿਆਂ ਦਾ ਇਕੱਠੇ ਹੋਣ ਦਾ। ਹੈਪੀ ਵੀਰ, ਸਾਡੇ ਹੋਰ ਕਈ ਵੀਰ ਆ ਨਹੀਂ ਸਕੇ, ਪਿੰਟੂ ਵੀਰ ਹੁਣੀ ਨੇ, ਡਿੰਪੀ ਹੈ, ਦੋਨੋਂ ਲਾਡੀ ਨੇ, ਕਈ ਇਸ ਬਸੀ ਦੇ ਵੀ ਨਹੀਂ ਹੈਗੇ ਪਰ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਐਨ ਆਰ ਆਈ, ਜਿਵੇਂ ਲਾਡੀ ਕਲੌਂਦੀ ਤੋਂ ਆ, ਹੋਰ ਬਹੁਤ ਨੇ। ਸੋ ਇਹ ਤਾਂ ਸਾਰਿਆਂ ਦਾ ਧੰਨਵਾਦ ਹੈ ਇੱਥੇ ਟੂਰਨਾਮੈਂਟ ਕਰਾਉਣ ਦਾ, ਇਸ ਬਹਾਨੇ ਅਸੀਂ ਇਕੱਠੇ ਹੋ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਬੀ ਜੀ, ਤੁਸੀਂ ਲਗਾਤਾਰ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਅਦਾ ਕਰ ਰਹੇ ਹੋ। ਨੌਜਵਾਨ ਪੀੜ੍ਹੀ ਨੂੰ ਜੋੜਨ ਦਾ, ਜੋ ਨਸ਼ਿਆਂ ਦੇ ਵਿੱਚ ਅੱਜ ਡੁੱਬ ਚੁੱਕੀ ਹੈ, ਉਸ ਨੂੰ ਜੋੜਨ ਦਾ ਇੱਕ ਚੰਗਾ ਉਪਰਾਲਾ ਕਰ ਰਹੇ ਹੋ। ਕੀ ਮੈਸੇਜ ਦਿਓਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਵੀ ਸਾਰੇ ਟੂਰਨਾਮੈਂਟ 'ਚ ਸਹਿਯੋਗ ਕਰਨ ਸਾਰਿਆਂ ਦਾ, ਹਨਾ, ਨਸ਼ਿਆਂ ਤੋਂ ਦੂਰ ਰਹਿਣ। ਖਾਸ ਕਰਕੇ ਰਾਣਾ ਜੀ ਦਾ ਧੰਨਵਾਦ ਕਰਦੇ ਹਾਂ ਜਿਹੜੇ ਹਰੇਕ ਸਾਲ ਸਾਨੂੰ ਇਕੱਠੇ ਕਰਦੇ ਆ।
ਸੋ ਰਾਣਾ ਜੀ ਦਾ ਧੰਨਵਾਦ ਕਰ ਰਹੇ ਨੇ।
Deepak.
ਸੋ ਰਾਣਾ ਜੀ ਦਾ ਧੰਨਵਾਦ ਕੀਤਾ ਹੈ ਕਿ ਸੋ ਗੱਲ ਕਰਾਂਗੇ ਦੀਪਕ ਮੜਕਨ ਜੀ, ਇਹ ਵੀ ਵਿਸ਼ੇਸ਼ ਤੌਰ ਤੇ ਇਸ ਟੂਰਨਾਮੈਂਟ ਨੂੰ ਕਾਮਯਾਬ ਕਰਨ ਲਈ ਇੱਥੇ ਆਉਂਦੇ ਨੇ, ਤਨ ਮਨ ਧਨ ਨਾਲ ਸਹਿਯੋਗ ਦਿੰਦੇ ਨੇ। ਦੀਪਕ ਜੀ, ਕੀ ਕਹੋਗੇ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤਾਂ ਬਸ ਆਹੀ ਕਹੂੰਗਾ, ਜੋ ਵੀਰ ਖੜ੍ਹੇ ਨੇ ਉਰੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹੜੇ ਟੂਰਨਾਮੈਂਟ ਨੂੰ ਸਾਰਾ ਕੁਛ ਕਰਦੇ ਨੇ, ਗਰਾਊਂਡ ਦੀ ਟੇਕ ਕੇਅਰ, ਪਲੇਅਰਾਂ ਨੂੰ ਹੋਰ ਕਰਨਾ, ਸਾਰਾ ਕੁਛ ਇਹਨਾਂ ਦੇ ਸਹਿਯੋਗ ਨਾਲ ਹੀ ਆ।
ਸੋ ਸਾਰਾ ਕੁਝ ਹੀ ਇੱਕ ਟੀਮ ਵਰਕ ਦੱਸਿਆ ਮੜਕਨ ਸਾਹਿਬ ਨੇ ਕਿ ਅਸੀਂ ਇਕੱਲੇ ਕੁਝ ਨਹੀਂ, ਇਹ ਸਾਰੀ ਟੀਮ ਦਾ ਕੰਮ ਹੈ, ਟੀਮ ਵਰਕ ਹੈ। ਟੀਮ ਵਰਕ ਕਰਦੇ ਹੋਏ ਅਸੀਂ ਇਸ ਟੂਰਨਾਮੈਂਟ ਨੂੰ ਕਾਮਯਾਬ ਕਰ ਸਕਦੇ ਹਾਂ। ਧਾਰੀਵਾਲ ਸਾਹਿਬ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਵਿਦੇਸ਼ ਤੋਂ ਵਿਸ਼ੇਸ਼ ਤੌਰ ਤੇ ਅਸੀਂ ਦੇਖ ਰਹੇ ਹਾਂ, ਲਗਾਤਾਰ ਤਿੰਨ ਦਿਨਾਂ ਤੋਂ ਇਹ ਟੂਰਨਾਮੈਂਟ ਚੱਲ ਰਿਹਾ ਹੈ, ਜੋਸ਼ ਭਰਿਆ ਹੋਇਆ ਹੈ ਤੇ ਇੱਕੋ ਸੋਚ ਹੈ ਕਿ ਜਿੰਨੇ ਵੀ ਖਿਡਾਰੀ ਇੱਥੇ ਖੇਡਣ ਆਉਂਦੇ ਨੇ, ਕਿਸੇ ਨੂੰ ਵੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਧਾਰੀਵਾਲ ਸਾਹਿਬ, ਕੀ ਕਹੋਗੇ?
Thank you ਵੀਰ ਜੀ, ਤੁਸੀਂ ਇੰਨਾ ਉਪਰਾਲਾ ਕਰ ਰਹੇ ਹੋ। ਮੈਂ ਧੰਨਵਾਦ ਕਰੂੰਗਾ ਸਾਰੀ ਟੀਮ ਦਾ। ਸਭ ਤੋਂ ਪਹਿਲਾਂ ਅਸੀਂ ਅ, ਇਸ ਗਰਾਊਂਡ 'ਚ ਮਿਸ ਕਰਦੇ ਹਾਂ ਸਾਡਾ ਵੱਡਾ ਭਰਾ ਜਿਹੜਾ ਇਸ ਗਰਾਊਂਡ ਦੇ ਵਿੱਚ ਨਹੀਂ, ਜਿਹਨੂੰ ਸਮਰਪਿਤ ਹੁੰਦਾ ਟੂਰਨਾਮੈਂਟ, ਇਸ ਬਾਬਾ ਬੁੱਧ ਦਾਸ ਜੀ ਫਕਰ ਜਿਹੜੇ ਜਿਨ੍ਹਾਂ ਦੇ ਛਤਰ ਛਾਇਆ ਥੱਲੇ ਹੁੰਦਾ, ਸਰਦਾਰ ਅਮਰਜੀਤ ਸਿੰਘ ਕੋਹਲੀ, ਉਹਨੂੰ ਬਹੁਤ ਮਿਸ ਕਰਦੇ ਹਾਂ। ਉਹਨਾਂ ਦਾ ਪਰਿਵਾਰ ਖੜਾ, ਬਿੱਟੂ ਵੀਰ ਖੜਾ, ਚਤਰਪਾਲ ਵੀਰ ਖੜਾ। ਅਸਲ 'ਚ ਇਹ ਵੱਡੇ ਭਰਾਵਾਂ ਦੀ, ਸਰਜੀਤ ਖੜਾ, ਪੱਪੀ ਵੀਰ ਖੜਾ, ਪਾਲੀ ਵੀਰ ਲੁਧਿਆਣੇ ਤੋਂ ਸਪੈਸ਼ਲ ਆਏ ਅੱਜ। ਅਸੀਂ ਦੇਣ ਨਹੀਂ ਇਹਨਾਂ ਦਾ ਦੇ ਸਕਦੇ, ਇਹਨਾਂ ਦੀ ਬਹੁਤ ਵੱਡੀ ਵੱਡੇ ਭਰਾਵਾਂ ਦੀ ਦੇਣ ਆ। ਇਹਨਾਂ ਨੇ ਹੀ ਇਹ ਟਾਹਣੀਆਂ ਲਾਈਆਂ, ਅੱਜ ਉਹੀ ਰੁੱਖ ਬਣ ਰਹੇ ਆ। ਧੰਨਵਾਦ ਇਹਨਾਂ ਵੀਰਾਂ ਦਾ, ਧੰਨਵਾਦ ਮੇਰੇ ਉਹ ਵੀਰ ਦਾ ਚਲੇ ਗਿਆ, ਬਹੁਤ ਦੇਣ ਸੀ ਉਸ ਇਸ ਗਰਾਊਂਡ ਨੂੰ। ਮੈਂ ਆਲਵੇਜ਼ ਇਹੀ ਕਹਿਣਾ ਹੁੰਦਾ, ਸੱਚੀ ਉਹਨਾਂ ਦੇ ਵੱਡਿਆਂ ਦੇ ਪੂਰਨਿਆਂ ਤੇ ਚੱਲੋ, ਸੱਚੀ ਸਕਸੈਸ ਹੋਵਾਂਗੇ ਅਸੀਂ। ਧੰਨਵਾਦ।
ਸੋ ਇੱਕ ਪਰਿਵਾਰ ਵੱਲੋਂ ਇੱਕ ਟੀਮ ਵਰਕ ਕਰਦੇ ਹੋਏ ਇਹ ਬਾਬਾ ਬੁੱਧਦਾਸ ਜੀ ਫੁੱਟਬਾਲ ਅਕੈਡਮੀ ਲਗਾਤਾਰ ਇਹ ਟੂਰਨਾਮੈਂਟ ਕਰਵਾ ਰਹੀ ਹੈ। ਜਿਸ ਤਰ੍ਹਾਂ ਇਹਨਾਂ ਦੀ ਸੋਚ ਹੈ, ਜਿਸ ਤਰ੍ਹਾਂ ਇੱਕ ਦੂਜੇ ਦੇ ਪ੍ਰਤੀ ਇਹ ਸਮਰਪਣ ਨੇ, ਇੰਜ ਲੱਗਦਾ ਹੈ ਕਿ ਬਹੁਤ ਜਲਦ ਬਸੀ ਪਠਾਣਾ ਦਾ ਨਾਮ ਫੁੱਟਬਾਲ ਦੇ ਨਾਮ ਤੇ ਜਾਣਿਆ ਜਾਏਗਾ। ਤੇ ਇਹ ਜਿਸ ਤਰ੍ਹਾਂ ਲਗਨ ਦੇ ਨਾਲ, ਪੂਰੀ ਇਮਾਨਦਾਰੀ ਨਾਲ, ਸ਼ਿੱਦਤ ਨਾਲ ਇਹ ਫੁੱਟਬਾਲ ਟੂਰਨਾਮੈਂਟ ਕਰਵਾਉਂਦੇ ਨੇ, ਉਸ ਤੋਂ ਜਾਪਦਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਬਾਬਾ ਬੁੱਧਦਾਸ ਜੀ ਫੁੱਟਬਾਲ ਅਕੈਡਮੀ ਨੂੰ ਪੂਰੇ ਪੰਜਾਬ ਦੇ ਵਿੱਚ ਜਾਣਿਆ ਜਾਏਗਾ।